ਹੈਲੋ, ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਜੀ ਚਾਕਾਂ ਤੇ ਪਾਈਪਿੰਗ ਲਗਾਉਣ ਬਾਰੇ। ਹਾਂਜੀ, ਕਮੀਜ਼ ਨੂੰ ਆਪਾਂ ਪਹਿਲਾਂ ਕਰ ਲੈਣਾ ਪੁੱਠਾ ਜੀ। ਪੁੱਠੇ ਪਾਸੇ ਆਪਾਂ ਜੀ ਸਿੱਧੀ ਲੈਸ ਰੱਖ ਲੈਣੀ ਆ ਇਸ ਤਰ੍ਹਾਂ ਜੀ, 1 ਇੰਚ ਉੱਪਰ ਕਰਕੇ ਚਾਕ ਤੋਂ, ਤੇ ਆਪਾਂ ਜੀ ਇਹਦੇ ਕੰਨੀ ਕੰਨੀ ਦੇ ਨਾਲ ਲਗਾ ਦੇਣੀ ਆ। ਆਪਾਂ ਜੀ ਲੈਸ ਵਾਲਾ ਜਿਹੜਾ ਡਿਜ਼ਾਈਨ ਵਾਲਾ ਪਾਸਾ, ਉਹ ਆਪਾਂ ਅੰਦਰ ਬਾਹਰ ਨੂੰ ਕਰਨਾ ਹੈ ਕਮੀਜ਼ ਵਾਲੇ ਪਾਸੇ। ਤੇ ਜੀ ਆਪਾਂ ਨਾਲ ਨਾਲ ਸੀਨ ਲਗਾ ਕੇ ਫਿਰ ਆਪਾਂ ਜੀ ਇਹਨੂੰ ਸਿੱਧਾ ਕਰ ਲੈਣਾ। ਕਮੀਜ਼ ਨੂੰ ਸਿੱਧਾ ਕਰਕੇ ਜੀ ਆਪਾਂ ਇਹਨੂੰ ਫੋਲਡ ਕਰ ਲੈਣਾ। ਆਪਾਂ ਪਹਿਲਾਂ ਇਹਦਾ ਘੇਰਾ ਮਿਣ ਲਿਆ ਜੀ, ਘੇਰੇ ਤੇ ਆਪਾਂ ਨਿਸ਼ਾਨ ਲਾ ਲੈਣਾ। ਆਪਣਾ 1.5 ਇੰਚ ਹੈਗਾ ਜੀ। ਉਧਰੋਂ ਆਪਾਂ ਜਿੱਥੇ ਆਪਣੀ ਹਿੱਪ ਦਾ ਸੀਨ ਆ, ਉੱਥੇ ਇਸ ਤਰ੍ਹਾਂ ਆਪਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਫਿਰ ਆਪਾਂ, ਹਾਂਜੀ, ਇਹਨੂੰ ਫੋਲਡ ਕਰ ਦੇਣਾ ਜੀ ਇਸ ਤਰ੍ਹਾਂ। ਫੋਲਡ ਕਰਕੇ ਆਪਾਂ ਜਿੱਥੇ ਨਿਸ਼ਾਨ ਲਾਇਆ, ਉੱਥੇ ਆਪਾਂ ਧਰ ਕੇ ਇਹਨੂੰ ਸਿਲਾਈ ਲਗਾ ਦੇਣੀ ਹੈ ਜੀ ਇਸ ਤਰ੍ਹਾਂ। ਇਹ ਸਿਲਾਈ ਵੀ ਆਪਾਂ ਨਾਲ ਨਾਲ ਲਗਾਉਣੀ ਹੈ ਜੀ। ਇਸ ਤਰ੍ਹਾਂ ਸਿਲਾਈ ਆਪਾਂ ਨਾਲ ਨਾਲ ਲਗਾ ਕੇ ਤੇ ਜਿੱਥੇ ਆਪਣੀ ਆ ਗਈ ਕਮਰ ਦੀ ਸੀਨ ਜੀ, ਹਿੱਪ ਦੀ, ਉੱਥੇ ਆਪਾਂ ਜੀ ਅੱਧਾ ਇੰਚ ਜਾਂ 1 ਇੰਚ ਆਪਾਂ ਉੱਪਰ ਨਾਲ ਨਾਲ ਸਿਲਾਈ ਲਗਾ ਦੇਣੀ ਹੈ ਜੀ, ਇੱਥੋਂ ਨਾਲ ਨਾਲ ਸਿਲਾਈ। ਹਾਂਜੀ, ਇਹਦੇ ਨਾਲ ਇੱਕ ਫਿਨਿਸ਼ਿੰਗ ਦੇ ਨਾਲ ਆਪਣੀ ਸਿਲਾਈ ਲੱਗ ਜੂਗੀ ਜੀ ਇਸ ਤਰ੍ਹਾਂ। ਫਿਰ ਆਪਾਂ ਫਿਰ ਜੀ ਕਮੀਜ਼ ਨੂੰ ਪੁੱਠਾ ਕਰ ਦਾਂਗੇ ਇਸ ਤਰ੍ਹਾਂ। ਪੁੱਠਾ ਪਾਸਾ ਕਰਕੇ ਜੀ ਇਹਨੂੰ ਫੋਲਡ ਕਰ ਦਾਂਗੇ। ਜਿਹੜੀ ਆਪਣੀ ਲੈਸ ਵਧੀਆ ਜੀ, ਉਹ ਲੈਸ ਨੂੰ ਆਪਾਂ ਅੰਦਰ ਬਾਹਰ ਕਰਕੇ ਇਸ ਤਰ੍ਹਾਂ ਫੋਲਡ ਕਰਕੇ ਜੀ ਆਪਾਂ ਇੱਕ ਰਫ ਸਿਲਾਈ ਲਗਾ ਦੇਣੀ ਆ ਉੱਪਰ ਇਹਦੇ, ਇਹ ਇਸ ਤਰ੍ਹਾਂ ਜੀ। ਮੋਟੇ ਬਖੇ ਦੇ ਨਾਲ ਆਪਾਂ ਸਿਲਾਈ ਲਗਾ ਦੇਣੀ ਆ। ਆ ਦੇਖੋ ਜੀ, ਆਪਣੀ ਜਿਹੜੀ ਲੈਸ ਆ ਉਹ ਲੱਗ ਕੇ ਤਿਆਰ ਹੋ ਗਈ ਆ ਜੀ ਚਾਕਾਂ ਤੇ। ਇਸ ਤਰ੍ਹਾਂ ਹੀ ਆਪਾਂ ਸਾਰੇ ਚਾਕਾਂ ਤੇ ਇਸ ਤਰ੍ਹਾਂ ਹੀ ਲਗਾਉਣੀ ਆ ਲੈਸ। ਆ ਦੇਖੋ ਜੀ, ਇਧਰਲੇ ਪਾਸੇ ਆਪਾਂ ਤਰਪਾਈ ਕਰ ਦੇਣੀ ਆ ਜੀ। ਇਹ ਆਪਣੀ ਕੱਚੀ ਸੀਨ ਲੱਗੀ ਆ। ਹਾਂਜੀ, ਆ ਦੇਖੋ ਜੀ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਲੈਸ ਆ ਜਿਹੜੀ ਪਾਈਪਿੰਗ ਆ ਲੱਗ ਕੇ ਤਿਆਰ ਹੋ ਗਈ ਚਾਕਾਂ ਤੇ।